ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਅੰਮ੍ਰਿਤਸਰ ਦੀ ਜੀਆਰਪੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ। ਥਾਣਾ ਜੀਆਰਪੀ ਦੀ ਟੀਮ ਨੇ ਕਾਰਵਾਈ ਕਰਦਿਆਂ ਛੇ ਹਜ਼ਾਰ ਨਸ਼ੀਲੀਆਂ ਗੋਲੀਆਂ ਸਹਿਤ ਇੱਕ ਵਿਅਕਤੀ ਕਾਬੂ ਕੀਤਾ। ਜੀਆਰਪੀ ਪੁਲਿਸ ਅਧਿਕਾਰੀ ਬਲਵੀਰ ਸਿੰਘ ਘੁੰਮਣ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਗ੍ਰਿਫਤਾਰੀ ਰੀਗੋ ਬ੍ਰਿਜ ਦੀ ਵਾਸ਼ਿੰਗ ਲਾਈਨ ਕੋਲ ਲਈ ਗਈ ਨਾਕੇਬੰਦੀ ਦੌਰਾਨ ਹੋਈ। ਪੁਲਿਸ ਨੇ ਇੱਕ ਸ਼ੱਕੀ ਵਿਅਕਤੀ ਨੂੰ ਰੋਕ ਕੇ ਜਾਂਚ ਕੀਤੀ ਤਾਂ ਉਸ ਕੋਲੋਂ ਛੇ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਜੀ ਸਰ, ਕੀ ਸਾਰਾ ਮਾਮਲਾ ਜੀ ਇਹ
ਕੀ ਮਸਲਾ ਜੀ?
ਇਹ ਜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ Special Director General of Police Railway ਵੱਲੋਂ ਹਦਾਇਤਾਂ ਮੁਤਾਬਕ ਅਸੀਂ ਰੀਗੋ ਵਾਸ਼ਿੰਗ ਲਾਈਨ ਦੇ ਕੋਲ ਨਾਕਾ ਲਾਇਆ ਸੀ। ਇਹ ਬਾਈ ਪੰਜ ਦੋ ਹਜ਼ਾਰ ਪੱਚੀ ਦੀ ਗੱਲ ਆ, ਵਕਤ ਕਰੀਬ ਸਾਢੇ ਕੁ ਅੱਠ ਵਜੇ, ਤੇ ਇਹਦੀ ਰਹਿਨੁਮਾਈ ਸਰਦਾਰ ਐਸਆਈ ਹਰਜੀਤ ਸਿੰਘ ਕਰ ਰਿਹਾ ਸੀ ਨਾਲ ਪੁਲਿਸ ਪਾਰਟੀ। ਤੇ ਉੱਥੋਂ ਇੱਕ ਆਦਮੀ ਹਰਜਿੰਦਰ ਸਿੰਘ ਏਲੀਅਸ ਹੀਰਾ ਉਹਦਾ ਦਿਖਾਈ ਦਿੱਤਾ, ਜਿਹਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ ਕੋਈ ਛੇ ਹਜ਼ਾਰ ਦੇ ਕਰੀਬ ਨਸ਼ੇ ਵਾਲੀਆਂ ਟੇਬਲੇਟ ਜਿਹੜੀਆਂ ਨੇ ਉਹਦੇ ਕੋਲ ਮਿਲੀਆਂ।
ਸਰ, ਕਿੱਥੇ ਜਾ ਰਿਹਾ ਜੀ ਇਹ ਲੈ ਕੇ?
ਇਹ ਇੱਕ ਤੇ ਆਪ ਵੀ ਨਸ਼ਈ ਹੈ, ਆਪ ਵੀ ਨਸ਼ਾ ਕਰਦਾ ਹੈ ਤੇ ਕੁਛ ਆਪਣੇ ਨਸ਼ੇ ਪੂਰਤੀ ਵਾਸਤੇ ਵੇਚ ਵੀ ਵੇਚਦਾ ਵੀ।
ਹੂੰ ਤਾਂ ਸਰ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਗੋਲੀਆਂ ਲੈ ਕੇ ਕਿੱਥੋਂ ਆਇਆ ਜੀ ਇਹ?
ਇਹਦੇ ਦੱਸਣ ਮੁਤਾਬਕ ਤਾਂ ਐਮਪੀ ਤੋਂ ਲੈ ਕੇ ਆਇਆ ਕੋਈ ਡਬਰਾ ਡਬਰੇ ਸਾਈਡ ਤੋਂ।
ਅੱਛਾ ਜੀ, ਤੇ ਕਿੰਨੇ ਸਮੇਂ ਤੋਂ ਲੈ ਕੇ ਆ ਰਿਹਾ ਜੀ ਉੱਥੋਂ ਗੋਲੀਆਂ?
ਇਹਦੀ ਹਾਲੇ ਇਨਵੈਸਟੀਗੇਸ਼ਨ ਜਾਰੀ ਹੈ, ਲੇਕਿਨ ਇਹ- ਇਹਦੇ ਦੱਸਣ ਮੁਤਾਬਕ ਉਹਦਾ ਦੂਜਾ ਕਿ ਤੀਜਾ ਗੇੜਾ ਵਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੱਗਦਾ ਨਹੀਂ ਕਿਸੇ ਨੇ ਇਹਦੇ ਵੱਲੋਂ ਮੰਗਵਾਈਆਂ ਗਈਆਂ ਨੇ ਜਾਂ ਫਿਰ ਇਹਦੀ ਗੋਲੀ ਲੈ ਕੇ ਕੀ ਕਰਨ ਵਾਸਤੇ ਇਹ ਆਇਆ ਜੀ ਇੱਥੇ?
ਕੀ ਪਤਾ ਲੱਗਾ?
ਦੇਖੋ, ਅਜੇ ਪੁਲਿਸ ਰਿਮਾਂਡ ਇਹਦਾ ਅਸੀਂ ਉਹਨੂੰ ਦੁਬਾਰਾ ਲਵਾਂਗੇ।
ਹੂੰ
ਡਿਊਟੀ ਮੈਜਿਸਟਰੇਟ ਦੇ ਕੋਲੋਂ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ, ਉਹਦੇ ਵਿੱਚ ਜ਼ਿਆਦਾ ਪੁੱਛਗਿੱਛ ਨਹੀਂ ਹੋਈ, ਲੇਕਿਨ ਇਹਦਾ ਅੱਜ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਤੇ ਗਹਿਰਾਈ ਦੇ ਨਾਲ ਇਹਦੀ ਪੁੱਛਗਿੱਛ ਕੀਤੀ ਜਾਏਗੀ।
ਹੂੰ ਇਹ ਗੋਲੀਆਂ ਦਾ ਨਾਮ ਕੀ ਹੈ ਜੀ, ਇਹ ਜਿਹੜੀਆਂ ਫੜੀਆਂ ਗਈਆਂ ਨੇ?
ਇਹਦਾ ਐਲਪ੍ਰੈਕਸ ਜ਼ੀਰੋ ਪੁਆਇੰਟ ਪੰਜ ਆ।
ਹੂੰ
ਐਕਚੁਅਲੀ ਇਹ ਮਰੀਜ਼ ਨੂੰ ਜਿਹੜੀ ਆ ਨੀਂਦ ਨੂੰ ਤੋਂ ਦਿੱਤੀ ਜਾਂਦੀ ਸ਼ਾਇਦ।
ਤੇ ਇਹ ਜ਼ਿਆਦਾਤਰ ਖਾ ਕੇ ਨਸ਼ਾ ਕਰਦੇ ਨੇ ਜੀ ਇਹ ਗੋਲੀਆਂ ਦਾ?
ਜਦੋਂ ਮਿਕਦਾਰ ਜਿਹੜੀ ਆ ਉਹ ਵੱਧ ਜਾਂਦੀ ਆ, ਪੰਜ ਸੱਤ ਦਸ, ਤੇ ਉਹ ਨਸ਼ੇ ਦੇ ਤੌਰ ਤੇ ਆ ਜਾਂਦੀ।
ਇਹ ਸਰ ਆਇਆ ਕਿੱਥੋਂ ਤੇ ਜਾਣਾ ਕਿੱਥੇ ਸੀ ਨੇ?
ਇਹ ਇਹਦਾ ਪਿੰਡ ਆ ਬਿਆਸ ਦੇ ਕੋਲ ਹੈਗਾ ਅਹ ਸ਼ਾਹਪੁਰ, ਬਿਆਸ ਥਾਣਾ ਪੈਂਦਾ। ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਨੇ।
ਲੱਗਦਾ ਕਿ ਪਿੰਡ ਦੇ ਵਿੱਚ ਵੀ ਇਹੀ ਗੋਲੀਆਂ ਵੇਚਣ ਦਾ ਕੰਮ ਜਿਹੜਾ ਕਰਦਾ ਹੈ ਜੀ ਇਹ?
ਹੁਣ ਤੱਕ ਕੁਛ
ਹਾਂ, ਬਿਲਕੁਲ, ਇਨਵੈਸਟੀਗੇਸ਼ਨ ਦਾ ਹਾਲੇ ਮੈਟਰ ਸਾਹਮਣੇ ਗੱਲ ਜਿਹੜੀ ਆ ਉਹਦੇ ਦੱਸਣ ਮੁਤਾਬਕ ਤਾਂ ਦੱਸਦਾ ਵਾ, ਲੇਕਿਨ ਜਿੰਨਾ ਚਿਰ ਅਸੀਂ ਉਹਨਾਂ ਦਾ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਨਹੀਂ, ਓਨਾ ਚਿਰ ਅਸੀਂ ਕਿਵੇਂ ਕਹਿ ਸਕਦੇ ਹਾਂ?
ਪਿੰਡ ਵਾਲਿਆਂ ਦੇ ਕੋਲੋਂ ਪੁੱਛਿਆ ਜਾਏਗਾ ਜੀ ਇਹ ਕੀ ਕੰਮ ਕਰਦਾ ਜੀ ਇਹ?
ਬਿਲਕੁਲ ਜੀ, ਬਿਲਕੁਲ, ਇਹਨੂੰ ਵੀ ਸਖਤੀ ਨਾਲ ਪੁੱਛਿਆ ਜਾਏਗਾ ਇਨਵੈਸਟੀਗੇਸ਼ਨ।
ਹੂੰ ਪਤਾ ਲੱਗਾ ਕੰਮ ਕੰਮ ਕਾਰ ਕੀ ਕਰਦਾ ਜੀ ਇਹ?
ਕੰਮ ਕਾਰ ਕੋਈ ਨਹੀਂ ਜੀ, ਛੋਟਾ ਜਿਹਾ, ਪਤਾ ਨਹੀਂ ਇੱਕ ਵਿੱਘਾ ਜ਼ਮੀਨ ਦਾ ਇਹਦਾ, ਛੋਟੀ ਖੇਤੀਬਾੜੀ, ਮਾੜਾ ਮੋਟਾ ਕੰਮ ਕਰਦਾ ਵਾ।
ਹੂੰ ਹੂੰ।
ਇੱਕ ਮਾਂ ਵਾ, ਬਾਕੀ ਘਰ ਦਾ ਜੀ ਕੋਈ ਨਹੀਂ ਹੈ।
ਕਿੰਨੀ ਉਮਰ ਹੈ ਜੀ?
ਉਮਰ ਚੌਂਤੀ ਪੈਂਤੀ ਸਾਲ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ ਹਾਲ ਤੱਕ?
ਪੁਲਿਸ ਵੱਲੋਂ ਕੇਸ ਰਜਿਸਟਰਡ ਕਰਕੇ ਐਨਡੀਪੀਐਸ ਐਕਟ ਦਾ ਤੇ ਇਹਦੇ ਖਿਲਾਫ ਜਿਹੜੀ ਆ ਉਹ ਮਤਲਬ ਵੀ ਕੋਰਟ ਵਿੱਚ ਪੇਸ਼ ਕਰਾਂਗੇ।
ਲੱਗ ਪਤਾ ਲਗਾਇਆ ਜਾਏਗਾ ਹੋਰ ਕਿਹੜੇ ਕਿਹੜੇ ਨੌਜਵਾਨ ਇਹਦੇ ਨਾਲ ਕੰਮ ਕਰਦੇ ਪਏ ਨੇ ਜੀ?
ਬਿਲਕੁਲ ਬਿਲਕੁਲ ਲਗਾਇਆ ਜਾਏਗਾ। ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਕਿੰਨੇ ਕੁ ਕੀਮਤ ਹੈਗੀ ਇਸ? ਲੱਗਦਾ ਵੱਡਾ ਖੁਲਾਸਾ ਹੋਰ ਹੋ ਸਕਦਾ ਅਗਲੇ ਦਿਨਾਂ 'ਚ।
ਹੋ ਸਕਦਾ ਜੀ।
ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।